ਲੋ ਜੀ, ਜੀ ਸਰ, ਅੱਜ ਜਿਹੜਾ ਪ੍ਰੋਜੈਕਟ ਉਦਘਾਟਨ ਕਰ ਰਹੇ ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਦਾ ਪ੍ਰੋਜੈਕਟ ਹੈ?
ਇਹ 4 ਕਰੋੜ ਤੇ 13 ਲੱਖ ਦਾ ਮੰਡੀ ਬੋਰਡ ਨਾਲ ਰਲ ਕੇ ਸਾਡੇ ਮੱਛੀ ਪਾਲਣ ਵਿਭਾਗ ਨੇ ਰਲ ਕੇ ਕੀਤਾ ਹੈ 2 ਹਫ਼ਤੇ। ਉਹਦੇ ਨਾਲ 20 ਕੁ ਦੁਕਾਨਾਂ ਨੇ, 20 ਦੁਕਾਨਾਂ ਹੈ।
20 ਦੁਕਾਨਾਂ ਸਰ।
ਲੋਕਾਂ ਲਈ ਬਹੁਤ ਵਧੀਆ ਰੁਜ਼ਗਾਰ, ਜਿਹਦੇ ਨਾਲ ਸਾਨੂੰ ਜਿਹੜੇ ਨਾਲ ਮੱਛੀ ਪਾਲਣ ਵਿੱਚ ਵੀ ਤਰੱਕੀ ਕਰਨ ਲਈ ਲੋਕਾਂ ਨੂੰ ਨਵਾਂ ਮੌਕਾ
ਲੱਗਦਾ ਹੈ ਕਿ ਕਿਸਾਨ ਵੀਰਾਂ ਨੂੰ ਜ਼ਰਾ ਬਦਲ ਮਿਲ ਸਕਦਾ ਹੈ, ਜਿਸ ਤਰ੍ਹਾਂ ਝੋਨੇ ਦੀ ਫਸਲ ਨੂੰ
ਵੈਸੇ ਇਸ ਪਾਸੇ ਕਿਸਾਨ ਭਰਾ ਆਉਣ ਤਾਂ ਬਹੁਤ ਵੱਡੀ ਗੱਲ ਹੈ। ਜਿਨ੍ਹਾਂ ਨੇ ਇਹ ਕਾਰੋਬਾਰ ਸ਼ੁਰੂ ਕੀਤਾ ਹੈ, ਉਹ ਸਾਰੇ ਲੋਕ ਕਹਿੰਦੇ ਆ ਠੀਕ ਹੈ। ਜਿੰਨੀ ਕੁ ਅਸੀਂ ਪਰ ਏਕੜ ਕਿਸੇ ਫਸਲ ਦਾ ਮੁੱਲ ਵੱਟਦੇ ਹਾਂ, ਉਹਦੇ ਨਾਲੋਂ ਇਹ ਡੇਢਾ ਦੁੱਗਣਾ ਹੈ ਔਰ ਸੌਖਾ ਹੈ।
ਠੀਕ ਹੈ।
ਆਪਣਾ ਮੰਤਰੀ ਸਾਹਿਬ, ਆਪਣਾ ਗੱਲ ਕਰੀਏ ਮੱਛੀ ਦੀ, ਜਿਹੜਾ ਹੈਗਾ ਮੰਗੂਰ ਮੱਛੀ ਹੈ ਜਿਹੜੀ ਪੰਜਾਬ ਦੇ ਵਿੱਚ ਬੈਨ ਹੈਗੀ ਆ, ਲੇਕਿਨ ਪਟਿਆਲੇ ਦੇ ਹਰੇਕ ਜਗ੍ਹਾ ਤੇ ਉਸ ਸਰੇਆਮ ਵਿਕਰੀ ਹੈ।
ਮੈਨੂੰ ਤਾਂ ਤੁਸੀਂ ਭਾਲ ਲਿਆਉਣੇ ਕਿਹੜੀ ਬੈਨ ਆ ਤੇ ਕਿਹੜੀ ਨਹੀਂ। ਖਾਣ ਚ ਇੱਕੋ ਮੱਛੀ ਖਾਈ ਜਾਂਦੇ ਆ ਜਿਹੜੇ ਖਾਈ ਜਾਂਦੇ ਆ। ਹੈਂ?
ਲੇਕਿਨ ਪ੍ਰਸ਼ਾਸਨ ਨੂੰ ਧਿਆਨ ਤਾਂ ਦੇਣਾ ਚਾਹੀਦਾ।
ਨਹੀਂ ਸਰ, ਅਸੀਂ ਉਹਦਾ ਚਲਾਨ ਕਰਦੇ
ਬੈਨ ਹੈ ਜੀ ਪੰਜਾਬ ਦੇ ਵਿੱਚ।
ਸਬਸਿਡੀ ਤੇ ਵਾਹੀਕਲ ਵੀ ਮਿਲ ਰਹੇ ਸਰ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨੌਜਵਾਨ
ਬੇਰੁਜ਼ਗਾਰਾਂ ਨੂੰ ਇਹਦੇ ਨਾਲ ਇੱਕ ਆਈਸ ਬਾਕਸ ਮੋਟਰਸਾਈਕਲ ਦੇ ਨਾਲ ਤੇ ਕੁਛ ਹੈ ਕਿ ਆਟੋ ਦੇ ਨਾਲ ਹੀ ਇੱਕ ਦੋ ਵੈਨਸ ਨੇ।
ਹਾਂਜੀ, ਬੈਨ, ਹਾਂਜੀ, 40% ਸਬਸਿਡੀ।
40% ਉਹਦੇ ਸਬਸਿਡੀ ਦਿੱਤੀ।
ਮੰਤਰੀ ਸਾਹਿਬ, ਅੱਜ ਚਾਰ ਸ਼ਹਿਰਾਂ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਅਸੀਂ ਤਾਂ ਮਿਹਨਤ ਕੀਤੀ ਹੈ ਤੇ ਸਮਝਦੇ ਹਾਂ ਆਮ ਆਦਮੀ ਪਾਰਟੀ, ਲੋਕਾਂ ਦਾ ਵਿਸ਼ਵਾਸ ਵੀ ਹੈ, ਬਹੁਤ ਵਧੀਆ ਤਕੜੀ ਲੀਡ ਨਾਲ ਜਿੱਤਣਗੇ।
ਠੀਕ ਹੈ, ਆਓ ਜੀ।